ਲੈਵਲ ਤੋਂ 11 ਫੁੱਟ ਨੀਵੀਂ ਕਲੋਨੀ ਹੈ, ਜਿਹਨੂੰ ਲਾਲਿਆਂ ਵਾਲੀ ਗਲੀ ਆਖਿਆ ਜਾ ਰਿਹਾ। ਇਹ ਜਿਹੜੀ ਇਮਾਰਤ ਦੇ ਅਸੀਂ ਚਰਚੇ ਕਰਦੇ ਪਏ ਹਾਂ, ਬੜੀ social media ਉੱਤੇ ਇਮਾਰਤ ਦੇ ਚਰਚੇ ਵੀ ਹੁੰਦੇ ਪਏ ਆ।
ਔਰ ਲੋਕ ਅੱਜ ਵੀ ਇਸ ਇਮਾਰਤ ਦੇ ਵਿੱਚ ਰਹਿੰਦੇ ਆ, ਜੋ ਕਿ ਬੜੀ ਕਦੀਮੀ ਇਮਾਰਤ ਹੈ। ਇਸ ਦੀ ਉਮਰ ਘੱਟੋ ਘੱਟ 200 ਸਾਲ ਸਮਝੀ ਜਾਂਦੀ ਆ। ਖੁਦਾ ਨਾ ਖਾਸਤਾ ਕਿਤੇ ਇੱਥੇ ਇਸ ਇਮਾਰਤ ਦੇ ਵਿੱਚ ਰਹਿਣ ਵਾਲੇ ਮੁਕਾਮੀ ਲੋਕਾਂ ਵਾਸਤੇ ਕੋਈ ਅੱਗ ਲੱਗ ਜਾਂਦੀ ਆ ਤੇ ਇਸ ਇਮਾਰਤ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਤੱਕ ਨਹੀਂ ਆ ਸਕਦੀ। ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਇਹ ਗੱਲ ਸਮਝ ਹੀ ਨਹੀਂ ਰਹੀ। ਉਹ ਲੱਗਦਾ ਕਿ ਜਦੋਂ ਕੋਈ ਹਾਦਸਾ ਵਾਪਰੂਗਾ, ਜਦੋਂ ਕੋਈ ਵੱਡੀ ਘਟਨਾ ਹੋਊਗੀ, ਲੋਕਾਂ ਦੀਆਂ ਕੀਮਤੀ ਜਾਨਾਂ ਜਾਣਗੀਆਂ, ਤੇ ਫਿਰ ਇਹ ਲੋਕ ਜਾਗਣਗੇ।
ਜੀ। ਹੂੰ
ਪ੍ਰੌਮਪਟ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਇਹ building ਇਹਨੂੰ ਸਵਾਰਿਆ ਜਾ ਸਕੇ। ਸਰਕਾਰ ਇਹਨਾਂ ਦੀ ਹੈਲਪ ਕਰੇ, ਮਿਊਨਿਸਪਲ ਕਾਰਪੋਰੇਸ਼ਨ ਇਹਨਾਂ ਦੀ ਹੈਲਪ ਕਰੇ, ਜਿੰਨੀਆਂ ਡਿਵੈਲਪਮੈਂਟਲ ਏਜੰਸੀਜ਼ ਗੁਰੂ ਨਗਰੀ amritsar ਦੀਆਂ ਨੇ ਉਹ ਇਹਨਾਂ ਦੀ ਮਦਦ ਕਰਨ।
ਹੂੰ ਹੂੰ ਦੋਸਤੋ, ਇਸ ਵਕਤ ਅਸੀਂ ਇੱਕ ਐਸੀ ਜਗ੍ਹਾ ਤੇ ਮੌਜੂਦ ਹੈ ਜਿਹੜੀ ਜਗ੍ਹਾ ਦਾ ਨਾਮ ਸੁਣਨ ਤੋਂ ਬਾਅਦ, ਜਿਹੜੀ ਜਗ੍ਹਾ ਨੂੰ ਦੇਖਣ ਤੋਂ ਬਾਅਦ ਹੈਰਾਨ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਜ਼ਮੀਨ ਦੇ ਲੈਵਲ ਤੋਂ 11 ਫੁੱਟ ਨੀਵੀਂ ਕਲੋਨੀ ਹੈ, ਜਿਹਨੂੰ ਲਾਲਿਆਂ ਵਾਲੀ ਗਲੀ ਆਖਿਆ ਜਾ ਰਿਹਾ। ਉਸ ਕਲੋਨੀ ਦੇ ਵਿੱਚ ਅਸੀਂ ਪਹੁੰਚੇ ਹਾਂ। ਇੱਕ ਵਾਰ ਤੁਹਾਨੂੰ ਤਸਵੀਰ ਸਾਂਝੀ ਕਰਦੇ ਹਾਂ ਜਿਹੜੀ ਜ਼ਮੀਨ ਤੋਂ ਕਾਫੀ ਨੀਵੀਂ ਹੈ। ਤਾਂ ਇੱਕ ਵਾਰ ਕਲੋਨੀ ਪਿੱਛੇ ਦਿਖਾ ਦਿਓ, ਜਿੱਥੇ ਅਨੇਕਾਂ ਪਰਿਵਾਰ ਰਹਿੰਦੇ ਨੇ, ਜਿਹੜੇ ਪੂਰੀ building ਦੇ ਵਿੱਚ ਅਨੇਕਾਂ ਪਰਿਵਾਰ ਰਹਿੰਦੇ ਨੇ। ਤਾਂ ਅੱਜ ਤੋਂ ਨਹੀਂ ਰਹਿੰਦੇ, ਕਰੀਬ ਕਰੀਬ 150 ਸਾਲ ਹੋ ਚੁੱਕਿਆ, 150 ਸਾਲ ਤੋਂ ਇਸੇ building ਦੇ ਵਿੱਚ ਰਹਿੰਦੇ ਨੇ, ਤਾਂ ਆਪਣਾ ਸਮਾਂ ਜਿਹੜਾ ਵਾ ਉਹ ਕੱਢਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਕਲੋਨੀ ਹੈ, ਇਹ ਜਿਹੜੀ ਇਮਾਰਤ ਹੈ, ਸ਼੍ਰੀ ਅਕਾਲ ਤਖਤ ਦੇ ਬਿਲਕੁਲ ਸਾਹਮਣੀ ਸਾਈਡ ਦੇ ਉੱਤੇ ਇਹ ਇਮਾਰਤ ਹੈ, ਜਿਹੜੀ ਕਿ ਜ਼ਮੀਨ ਤੋਂ 11 ਫੁੱਟ ਡੂੰਘਾਈ ਦੇ ਵਿੱਚ ਹੈਗੀ ਹੈ। ਤਾਂ ਥੱਲੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ, ਇਸ ਕਲੋਨੀ ਦੇ ਵਿੱਚ, ਇਸ building ਦੇ ਵਿੱਚ ਲੋਕ ਰਹਿੰਦੇ ਨੇ ਤੇ ਕਿਸ ਤਰੀਕੇ ਦੇ ਨਾਲ ਆਪਣਾ ਜਿਹੜਾ ਟਾਈਮ ਕੱਢਦੇ ਪਏ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਹੈਰਾਨ ਅਸੀਂ ਵੀ ਹੋਏ ਹਾਂ ਕਿ ਇਹ ਜਿਹੜੀ ਖਾਸ ਤਸਵੀਰ ਜਿਹੜੀ ਦੇਖਣ ਨੂੰ ਜ਼ਰੂਰ ਮਿਲਦੀ ਪਈ ਆ। ਆਹ ਦੇਖੋ ਦਰਵਾਜ਼ੇ ਜਿਹੜੇ ਨੇ ਇਹ ਕਿੰਨੇ ਡੂੰਘੇ ਨੇ। ਦਰਵਾਜ਼ਾ ਜੇ ਦੇਖਿਆ ਵੀ ਜਾਵੇ ਤਾਂ 6 ਫੁੱਟ ਤੱਕ ਦਰਵਾਜ਼ਾ ਹੁੰਦਾ, ਪਰ ਇਹ ਸਿਰਫ ਤੇ ਸਿਰਫ 2.5, 3, 3.5 ਫੁੱਟ ਦਾ ਦਰਵਾਜ਼ਾ ਜਿਹੜਾ ਰਹਿ ਚੁੱਕਿਆ, ਯਾਨੀ ਕਿ ਇਹ ਜ਼ਮੀਨ ਦੇ ਵਿੱਚ ਹੀ ਅਸੀਂ ਕਹਿ ਸਕਦੇ ਕਿ ਕਲੋਨੀ ਜਿਹੜੀ ਵਸੀ ਹੋਈ ਹੈ। ਸਾਡੇ ਨਾਲ ਜ਼ਿਆਦਾ ਚਰਚਾ ਕਰਨ ਵਾਸਤੇ ਕੁਝ ਜਾਣਕਾਰੀ ਅਸੀਂ ਹਾਸਲ ਕਰ ਲੈਂਦੇ ਹਾਂ। ਇੰਜੀਨੀਅਰ ਪਵਨਦੀਪ ਸ਼ਰਮਾ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਸਾਗਰ ਜੀ।
ਕੀ ਕਹਿਣਾ ਚਾਹੁੰਦੇ ਜੇ, ਇਹ ਜਿਹੜੀ ਇਮਾਰਤ ਦੇ ਅਸੀਂ ਚਰਚੇ ਕਰਦੇ ਪਏ ਹਾਂ, ਬੜੀ social media ਉੱਤੇ ਇਮਾਰਤ ਦੇ ਚਰਚੇ ਵੀ ਹੁੰਦੇ ਪਏ ਆ, ਕੁਝ ਇਹਦੇ ਬਾਰੇ ਜਾਣਕਾਰੀ ਸਾਂਝੀ ਕਰੋ।
ਦੇਖੋ, ਇਸ ਵੇਲੇ ਅਸੀਂ ਗੁਰੂ ਰਾਮਦਾਸ ਜੀ ਵੱਲੋਂ ਵਸਾਈ ਨਗਰੀ ਗੁਰੂ ਨਗਰੀ amritsar ਦੇ ਵਿੱਚ ਆ ਔਰ ਇੱਕ ਐਸੇ ਮੁਕਾਮ ਤੇ ਆ ਜਿਹਦਾ ਧਰਤੀ ਤੋਂ ਹੇਠਾਂ ਲੈਵਲ 11 ਫੁੱਟ ਥੱਲੇ ਇੱਕ ਇਮਾਰਤ ਬਣੀ ਹੈ, ਜਿੱਥੇ ਬੜੀ ਸੰਘਣੀ ਵਸੋਂ ਆ ਔਰ ਲੋਕ ਅੱਜ ਵੀ ਇਸ ਇਮਾਰਤ ਦੇ ਵਿੱਚ ਰਹਿੰਦੇ ਆ, ਜੋ ਕਿ ਬੜੀ ਕਦੀਮੀ ਇਮਾਰਤ ਹੈ। ਇਸ ਦੀ ਉਮਰ ਘੱਟੋ ਘੱਟ 200 ਸਾਲ ਸਮਝੀ ਜਾਂਦੀ ਆ ਔਰ ਇਹ ਇਮਾਰਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਆਪੋਜ਼ਿਟ ਹੈਗੀ ਆ। ਔਰ ਇਸ ਇਮਾਰਤ ਦੇ ਚਰਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਏ, ਅੰਤਰਰਾਸ਼ਟਰੀ ਪੱਧਰ ਤੱਕ ਇਸ ਇਮਾਰਤ ਦੇ ਚਰਚੇ ਹੋਏ, ਜਿਹਦੇ ਵਿੱਚ ਬੜੀ ਪ੍ਰਮੁੱਖਤਾ ਦੇ ਨਾਲ ਇਹ ਸੋਚ ਵਿਚਾਰ ਵੀ ਕੀਤੀ ਗਈ ਔਰ ਮੀਡੀਆ ਦੀ ਸੁਰਖੀਆਂ ਵੀ ਬਣੀਆਂ ਕਿ ਇੱਕ ਐਸੀ ਇਮਾਰਤ ਜਿਹੜੀ ਜ਼ਰਜ਼ਰ ਹਾਲਾਤਾਂ ਦੇ ਵਿੱਚ ਹੋਵੇ, ਇੱਥੇ ਬਲੋ ਪਾਵਰਟੀ ਲਾਈਨ ਦੇ ਲੋਕ, ਬੜੇ ਆਰਥਿਕ ਤੰਗੀ ਦੇ ਵਿੱਚ ਰਹਿਣ ਵਾਲੇ ਲੋਕ ਵੀ ਇੱਥੇ ਵੱਸਦੇ ਆ।
ਜੀ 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 ਜੀ
ਔਰ ਤੁਸੀਂ ਇਸ ਹਾਲਾਤ, ਤੁਸੀਂ ਇਸ ਇਮਾਰਤ ਦੇ ਦੇਖ ਲਿਆ ਕਿ ਇਹ ਖੰਡਰਨੁਮਾ ਬਣੀ ਪਈ ਆ, ਪੁਰਾਣੇ ਦਰਵਾਜ਼ੇ ਨੇ, ਬਿਜਲੀ ਦੇ ਮੀਟਰ ਤੱਕ ਲੱਗੇ ਹੋਏ ਨੇ।
ਹੂੰ
ਇਹਦਾ ਮਤਲਬ ਸਿੱਧਾ ਦਿਸ ਰਿਹਾ ਕਿ ਅੱਜ ਵੀ ਇਸ ਇਮਾਰਤ ਦੇ ਵਿੱਚ ਲੋਕ ਰਹਿੰਦੇ ਆ।
ਬਿਲਕੁਲ। ਹੂੰ ਹੂੰ
ਓਪਨ ਦੇ ਵਿੱਚ ਇਲੈਕਟ੍ਰਿਸਿਟੀ ਵਾਇਰਸ ਹੋਣ, ਬੜੇ ਵੱਡੇ ਜੋੜ ਹੋਣ, ਹਰ ਪਾਸੇ ਮਲਬੇ ਦੇ ਢੇਰ ਸਾਨੂੰ ਦਿਖ ਰਹੇ ਆ। ਔਰ ਇੱਕ ਐਸੀ ਇਮਾਰਤ, ਜੇ ਰੱਬ ਨਾ ਕਰੇ, ਖੁਦਾ ਨਾ ਖਾਸਤਾ ਕਿਤੇ ਇੱਥੇ ਇਸ ਇਮਾਰਤ ਦੇ ਵਿੱਚ ਰਹਿਣ ਵਾਲੇ ਮੁਕਾਮੀ ਲੋਕਾਂ ਵਾਸਤੇ ਕੋਈ ਅੱਗ ਲੱਗ ਜਾਂਦੀ ਆ ਤੇ ਇਸ ਇਮਾਰਤ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਤੱਕ ਨਹੀਂ ਆ ਸਕਦੀ। ਸੋ
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ। ਜਿਸ ਤਰੀਕੇ ਦੇ ਨਾਲ ਇਹਦੇ ਅਸੀਂ ਹਾਲਾਤ ਦੇਖਦੇ ਪਏ ਹਾਂ, ਜ਼ਮੀਨ ਤੋਂ ਕਾਫੀ ਨੀਵੀਂ ਲੱਗਦੀ ਪਈ ਹੈ, ਤਾਂ ਇਹਦੇ ਵੱਲ ਧਿਆਨ ਕਿਉਂ ਨਹੀਂ ਗਿਆ? ਕਾਰਨ ਕੀ ਸਮਝਦੇ ਹਾਂ?
ਸਾਗਰ ਜੀ, ਇਸ ਤੋਂ ਵੀ ਇੰਪੋਰਟੈਂਟ ਗੱਲ ਹੈ ਕਿ ਇਹ ਗਲੀ ਲਾਲਾਂ ਵਾਲੀ ਜਿਹੜੀ ਹੈਰੀਟੇਜ ਸਟਰੀਟ ਹੈ, ਜਿਹੜੀ ਅੰਤਰਰਾਸ਼ਟਰੀ ਪੱਧਰ ਤੇ ਬੜੀ ਮਕਬੂਲ ਹੈ, ਬੜੀ ਫੇਮਸ ਹੈ, ਆਏ ਦਿਨ ਨੈਸ਼ਨਲ ਇੰਟਰਨੈਸ਼ਨਲ ਪਰਸਨੈਲਿਟੀਜ਼ ਇਸੇ ਰਸਤਿਆਂ ਤੋਂ ਵਿੱਚੋਂ ਆ ਕੇ ਹਰਮੰਦਰ ਸਾਹਿਬ ਨਤਮਸਤਕ ਹੁੰਦੇ ਆ। ਪਰ ਜਿਵੇਂ ਕਿ ਤੁਸੀਂ ਗੱਲ ਕੀਤੀ ਆ ਕਿ ਇੰਨਾ ਮਾਡਰਨ amritsar ਹੁੰਦਾ ਜਾ ਰਿਹਾ, ਆਰਕੀਟੈਕਚਰਲ ਲੈਂਡਮਾਰਕਸ ਬਣ ਗਏ ਕਿ ਪੁਰਾਣੀਆਂ ਯਾਦਾਂ ਵੀ ਆ, ਉਹਦੇ ਵਿੱਚ ਇੱਕ ਇੱਦਾਂ ਦੀ building ਵੀ ਆ ਜਿਹਦੀ ਉਸਾਰੀ ਕਰੀਬ 200 ਸਾਲ ਪਹਿਲਾਂ ਹੋਈ ਤੇ ਜ਼ਰਜ਼ਰ ਹਾਲਾਤਾਂ ਦੇ ਵਿੱਚ ਅੱਜ ਵੀ ਇਸ building ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਤੌਰ ਤਰੀਕੇ ਦੇ ਉੱਤੇ ਕਿਸੇ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਕੋਈ ਤਰਸ ਨਹੀਂ ਆਇਆ। ਕੋਈ ਮਿਊਨਿਸਪਲ ਕਾਰਪੋਰੇਸ਼ਨ ਨੇ ਕਦੀ ਵਿਚਾਰ ਨਹੀਂ ਕੀਤਾ ਕਿ ਜਦੋਂ
ਜੀ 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 ਇੰਨੀਆਂ ਨਿਊਜ਼ਾਂ ਲੱਗਣ ਤੋਂ ਬਾਅਦ social media ਉੱਤੇ ਇਹ building ਜਿਹੜੀ ਵਾਇਰਲ ਬਹੁਤ ਜ਼ਿਆਦਾ ਹੋਈ, ਤੇ ਉਸ ਤੋਂ ਬਾਅਦ ਵੀ ਧਿਆਨ ਨਹੀਂ ਗਿਆ, ਕਾਰਨ?
ਅੰਤਰਰਾਸ਼ਟਰੀ ਪੱਧਰ ਦੇ ਉੱਪਰ ਔਰ ਜਿਹੜੀ ਹਿਊਮਨ ਰਾਈਟਸ ਨੂੰ ਵੈਲਿਊ ਕਰਨ ਵਾਲੀਆਂ ਚੀਜ਼ਾਂ ਨੇ।
ਹੂੰ ਹੂੰ
ਦੇਖੋ, ਦੇਸ਼ ਦੇ ਵਿੱਚ ਇਕੁਐਲਿਟੀ, ਬਰਾਬਰਤਾ ਤੇ ਹੁੰਦੀ ਆ, ਗੱਲ ਕਰਦੇ ਆ, ਇਕੁਇਟੀ ਦੀ ਵੀ ਕਰਨ ਨਾ, ਜਿਹੜੇ ਲੋਕ ਜ਼ਿਆਦਾ ਪਸਮਾਨਦਾ ਨੇ, ਜ਼ਿਆਦਾ ਬੈਕਵਰਡ ਨੇ, ਉਹਨਾਂ ਨੂੰ ਬਰਾਬਰੀ ਨਾਲੋਂ ਵੀ ਜ਼ਿਆਦਾ ਦੇਣਾ ਚਾਹੀਦਾ।
ਹੂੰ ਹੂੰ ਮੀਟਰ ਲੱਗੇ ਆ,
ਤੁਸੀਂ ਦੇਖੋ, ਜੇ ਮਾਡਰਨ ਮੀਟਰਸ ਇੱਥੇ ਲੱਗ ਗਏ, ਇਹ ਨਵਾਂ ਮੀਟਰ ਲੱਗਾ, ਤੁਸੀਂ ਆਪ ਦੇਖ ਸਕਦੇ ਹੋ ਸਮਾਰਟ ਮੀਟਰ ਹੈ। ਜੇ ਇਹ ਮੀਟਰ ਨਵੇਂ ਲੱਗ ਰਹੇ ਆ ਤੇ ਇਹਦਾ ਮਤਲਬ ਤਾਂ ਇਹੋ ਹੀ ਆ ਨਾ ਕਿ ਅੱਜ ਵੀ ਇਹ building ਵੱਸਦੇ ਆ, ਇਹ building ਆਪਰੇਸ਼ਨਲ ਆ, ਇੱਥੇ ਲੋਕਾਂ ਨੂੰ ਬਿਜਲੀਆਂ ਦੇ ਬਿੱਲ ਆਉਂਦੇ ਆ, ਇੱਥੇ ਸਾਰੇ ਬੁਨਿਆਦੀ ਸਹੂਲਤਾਂ ਨਾ ਤਾਂ ਮਿਊਨਿਸਪਲ ਕਾਰਪੋਰੇਸ਼ਨ amritsar ਨੇ, ਨਾ amritsar ਡਿਵੈਲਪਮੈਂਟ ਅਥਾਰਟੀ ਨੇ, ਨਾ ਇੰਪਰੂਵਮੈਂਟ ਟਰਸਟ ਆਫ amritsar ਨੇ, ਨਾ PWD ਨੇ, ਮਤਲਬ ਕਿ ਜਿੰਨੀਆਂ ਵੀ ਡਿਵੈਲਪਮੈਂਟਲ ਏਜੰਸੀਜ਼ ਹੁੰਦੀਆਂ ਉਹਨਾਂ ਨੇ ਕਦੀ ਵੀ ਇਹਨਾਂ ਲੋਕਾਂ ਦਾ ਸਰੋਕਾਰ, ਕਦੀ ਇਹਨਾਂ ਬਾਰੇ ਪੁੱਛਿਆ ਹੀ ਨਹੀਂ।
ਲੋਕ ਵੱਸਦੇ ਪਏ ਨੇ, ਲੋਕ ਰਹਿੰਦੇ ਪਏ ਨੇ। ਜੀ ਜੀ ਹੂੰ ਹੂੰ ਹੂੰ
ਤੁਸੀਂ ਇਸ ਗੱਲ ਤੋਂ ਅੰਦੇਸ਼ਾ ਲਗਾ ਸਕਦੇ ਹੋ ਕਿ ਰੱਬ ਨਾ ਕਰੇ ਇਹ building ਭਾਰੀ ਬਾਰਿਸ਼ ਦੇ ਵਿੱਚ ਕੋਲੈਪਸ ਕਰ ਜੇ ਤੇ ਕਿੰਨੀਆਂ ਕੀਮਤੀ ਜਾਨਾਂ ਅੱਜ ਵੀ ਜਾ ਸਕਦੀਆਂ।
ਜੀ ਜੀ ਜੀ
ਤੁਸੀਂ 11 ਫੁੱਟ ਤਾਂ ਸਾਗਰ ਜੀ ਦੱਸਿਆ, ਤੁਸੀਂ ਇਸ ਤੋਂ ਅੱਗੇ ਅੰਦਾਜ਼ਾ ਲਗਾ ਲਓ ਕਿ ਆਹ ਦਰਵਾਜ਼ਾ ਆ,
ਬਿਲਕੁਲ। 11 ਫੁੱਟ ਤੇ ਇਹੋ ਹੀ ਹੋ ਗਈ ਨਾ ਜਿੱਥੇ ਅਸੀਂ ਖੜੇ ਹਾਂ, ਉਸ ਤੋਂ ਬਾਅਦ 2.5 ਫੁੱਟ ਤੇ ਥੱਲੇ ਦਰਵਾਜ਼ਾ ਵੀ ਹੈ।
ਮੇਰਾ ਖਿਆਲ ਆ ਘੱਟੋ ਘੱਟ 4 ਫੁੱਟ ਹੋਰ ਥੱਲੇ ਜਾਂਦਾ ਤੇ 15 ਫੁੱਟ ਇਸ ਇਮਾਰਤ ਦੀ ਡੂੰਘਾਈ ਬਣ ਜਾਂਦੀ ਆ।
ਹੂੰ
ਔਰ ਜਦੋਂ ਭਾਰੀ ਬਾਰਿਸ਼ ਆਉਂਦੀ ਆ, ਮੌਨਸੂਨ ਦਾ ਸੀਜ਼ਨ ਆਉਂਦਾ, ਇਹ ਸਾਰੀ ਇਮਾਰਤ ਦੀ ਜਿਹੜੀ ਬੇਸ ਆ ਉਹ ਪਾਣੀ ਦੇ ਨਾਲ ਭਰ ਜਾਂਦੀ ਆ, ਸਾਰੇ ਥੱਲੇ ਵਾਲੇ ਕਮਰੇ ਪਾਣੀ ਦੇ ਨਾਲ ਹੀ ਡੁੱਬ ਜਾਂਦੇ ਆ ਔਰ ਇਹਦੀ ਨੀਹਾਂ ਤੱਕ ਪਾਣੀ ਜਾ ਰਿਹਾ।
ਜੀ ਜੀ ਜੀ
ਪਰ ਤੁਸੀਂ ਆਪ ਦੇਖ ਲਓ ਕਿ ਲੋਕਲ ਐਡਮਿਨਿਸਟ੍ਰੇਸ਼ਨ ਦੇ ਖਾਬਾਂ ਖਿਆਲਾਂ ਦੇ ਵਿੱਚ ਵੀ ਇਦਾਂ ਦੀਆਂ ਬਿਲਡਿੰਗਸ ਆ ਨਹੀਂ ਰਹੀਆਂ, ਉਹਨਾਂ ਦੀ ਨਜ਼ਰ ਪੈ ਨਹੀਂ ਰਹੀ। ਮੇਰਾ ਖਿਆਲ ਹੈ ਬਦਦਿਆਨਤੀ ਸਿੱਧੀ ਦਿਖਾ ਰਿਹਾ, ਉਹਨਾਂ ਦੀ ਨਲਾਇਕੀ ਆ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਇਹ ਗੱਲ ਸਮਝ ਹੀ ਨਹੀਂ ਰਹੀ। ਉਹ ਲੱਗਦਾ ਕਿ ਜਦੋਂ ਕੋਈ ਹਾਦਸਾ ਵਾਪਰੂਗਾ, ਜਦੋਂ ਕੋਈ ਵੱਡੀ ਘਟਨਾ ਹੋਊਗੀ, ਲੋਕਾਂ ਦੀਆਂ ਕੀਮਤੀ ਜਾਨਾਂ ਜਾਣਗੀਆਂ, ਤਾਂ ਫਿਰ ਇਹ ਲੋਕ ਜਾਗਣਗੇ।
ਜੀ। ਹੂੰ
ਸੋ ਇਸ ਕਰਕੇ ਆਲਰੇਡੀ ਜਿੰਨੀਆਂ ਡਿਵੈਲਪਮੈਂਟਲ ਏਜੰਸੀਜ਼ ਆ, ਉਹਨਾਂ ਦਾ ਇਹਨਾਂ ਦੀਆਂ ਇਦਾਂ ਦੀਆਂ ਇਮਾਰਤਾਂ ਵੱਲ ਧਿਆਨ ਨਾ ਜਾਣਾ, ਇਹ ਵੀ ਸ਼ਰਮਨਾਕ ਆ। ਉਸ ਤੋਂ ਵੀ ਵੱਡੀ ਗੱਲ ਆ ਕਿ ਇੱਕ ਐਸੀ ਹਿਸਟੋਰੀਕਲ ਪਲੇਸ, ਇੱਕ ਐਸੀ ਜਗ੍ਹਾ ਸ਼੍ਰੀ ਹਰਮੰਦਰ ਸਾਹਿਬ ਅਕਾਲ ਤਖਤ ਦੇ ਬਿਲਕੁਲ ਆਪੋਜ਼ਿਟ ਹੋਣਾ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਨਤਮਸਤਕ ਹੋਣ ਆਉਂਦੇ ਆ, ਬਹੁਤ ਟੂਰਿਸਟ ਆਉਂਦੇ ਆ, ਸ਼ਰਧਾਲੂ ਆਉਂਦੇ ਆ, ਔਰ ਤੁਸੀਂ ਐਂਡ ਤੱਕ ਦੇਖ ਸਕਦੇ ਹੋ ਕਿ ਇਹਦੇ ਵਿੱਚ ਕਿੰਨੀ ਖਸਤਾ ਹਾਲਾਤਾਂ ਦੇ ਵਿੱਚ ਲੋਕ ਰਹਿ ਰਹੇ ਆ।
ਹੂੰ ਹੂੰ
ਜ਼ਿਆਦਾਤਰ ਲੋਕ ਇੱਥੇ ਲੇਬਰ ਤਬਕੇ ਦੇ ਲੋਕ ਆ। ਆਸੇ-ਪਾਸੇ ਵੀ ਤੁਸੀਂ ਗੱਲਬਾਤ ਕੀਤੀ ਹੈ, ਉੱਥੇ ਵੀ ਦੇਖਿਆ ਕਿ ਲੋਕ ਬਜ਼ੁਰਗ ਜ਼ਿਆਦਾ ਨੇ ਔਰ ਜਿਹੜੇ ਉਹਨਾਂ ਦੇ ਕੋਈ ਜਵਾਨ ਬੱਚੇ ਨੇ ਉਹ ਵਿਚਾਰੇ ਕੰਮਾਂ ਕਾਰਾਂ ਤੇ ਦਿਹਾੜੀਆਂ ਤੇ ਜਾਂਦੇ ਆ। ਸੋ ਅਲਟੀਮੇਟਲੀ ਇੱਕ ਇਦਾਂ ਦੇ ਹਾਲਾਤ ਇਸ building ਦੇ ਵਿੱਚ ਪੈਦਾ ਹੋ ਜਾਣ ਜਿਹਦੇ ਨਾਲ ਆਮ ਜਨਜੀਵਨ ਦੀ ਜਾਨ ਨੂੰ ਵੀ ਖਤਰਾ ਪੈ ਸਕਦਾ।
ਬੜੀ ਵੱਡੀ ਗੱਲ ਹੈ ਪਵਨ ਜੀ, ਪ੍ਰਸ਼ਾਸਨ ਦਾ ਧਿਆਨ ਨਹੀਂ ਗਿਆ। ਜਿਸ ਤਰੀਕੇ ਨਾਲ ਤੁਸੀਂ ਆਖਿਆ ਕਿ ਧਿਆਨ ਕਿਉਂ ਨਹੀਂ ਜਾਂਦਾ ਪਿਆ, ਧਿਆਨ ਜਾਣਾ ਚਾਹੀਦਾ ਸੀ। ਇੱਥੇ ਵੇਖੋ ਮੀਟਰ ਲੱਗੇ ਨੇ, ਏਸੀ ਤੱਕ ਲੱਗੇ ਨੇ, ਹਰ ਕੋਈ ਆਪਣਾ ਰਹਿ ਰਿਹਾ ਜਿਸ ਤਰੀਕੇ ਨਾਲ ਆਮ ਘਰਾਂ ਦੇ ਵਿੱਚ ਰਿਹਾ ਜਾਂਦਾ। ਤਾਂ ਇੰਨੀ ਨੀਵੀਂ building ਹੋਵੇ, ਧਿਆਨ ਕਿਸੇ ਦੇ ਨਾ ਜਾਵੇ, ਅਸੀਂ ਕਿਤੇ ਨਾ ਕਿਤੇ ਨਲਾਇਕੀ ਕਵਾਂਗੇ।
ਬਿਲਕੁਲ ਨਾਲਾਇਕੀ ਹੈ। ਇੱਕ ਅਜਿਹੀ building ਤੁਸੀਂ ਦੇਖੋ, ਫਾਇਰ ਬ੍ਰਿਗੇਡ ਇੱਥੇ ਨਹੀਂ ਆ ਸਕਦੀ, ਐਂਬੂਲੈਂਸ ਇੱਥੇ ਨਹੀਂ ਆ ਸਕਦੀ, ਕਿਸੇ ਨੂੰ ਕੋਈ ਮੈਡੀਕਲ ਸੇਵਾਵਾਂ ਦੀ ਲੋੜ ਪੈ ਜਾਏ ਐਮਰਜੈਂਸੀ ਤੇ ਉਹ ਵੀ ਸੇਵਾਵਾਂ ਹਾਸਲ ਨਹੀਂ ਕਰ ਸਕਦਾ।
ਜੀ ਜੀ
ਔਰ ਇਸ ਤੋਂ ਬਾਅਦ ਇੱਥੋਂ ਸਿੱਧਾ ਸਮਝ ਆਉਂਦਾ ਕਿ ਭ੍ਰਿਸ਼ਟਾਚਾਰ ਦਾ, ਕਰਪਸ਼ਨ ਦਾ ਕਿੰਨਾ ਵੱਡਾ ਬੋਲਬਾਲਾ ਆ ਕਿ ਜਿਹੜੀਆਂ ਵੀ ਬਿਲਡਿੰਗਾਂ ਪਸਮਾਂਦਾ ਰਹਿ ਗਈਆਂ, ਪੁਰਾਣੀਆਂ ਰਹਿ ਗਈਆਂ, ਉਹਨਾਂ ਦੀ ਸਿਰਫ ਉਡੀਕ ਇਸ ਲਈ ਕੀਤੀ ਜਾ ਰਹੀ ਕਿ ਇਹ ਢਹਿ ਜਾਣ, ਲੋਕਾਂ ਦੀਆਂ ਜਾਨਾਂ ਚਲੇ ਜਾਣ ਤੇ ਉਸ ਤੋਂ ਬਾਅਦ ਇਹਦੇ ਲਈ ਕੋਈ ਉਪਰਾਲੇ ਕਰਨਗੇ, ਫਿਰ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਖਬਰਾਂ ਬਣਨਗੀਆਂ।
ਹੂੰ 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 ਜੀ ਜੀ
ਇਸ ਤੋਂ ਇਲਾਵਾ ਕਦੀ ਇਸ building ਦਾ ਸਰੋਕਾਰ ਕੋਈ ਸਾਰ ਕਦੀ ਲਈ ਨਹੀਂ ਗਈ।
ਹੂੰ ਹੂੰ ਹੂੰ
ਸੋ ਇੱਥੋਂ ਸਿੱਧਾ ਸਾਨੂੰ ਸਮਝ ਆ ਰਿਹਾ ਕਿ ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਕਰਦੀ ਰਹੂਗੀ ਤੇ ਲੋਕਾਂ ਦੀਆਂ ਕੀਮਤੀ ਜਾਨਾਂ ਕਿੰਨੇ ਵੱਡੇ ਖਤਰੇ 'ਚ ਆ, ਇਸ ਗੱਲ ਤੋਂ ਤੁਸੀਂ ਅੰਦੇਸ਼ਾ ਲਗਾ ਸਕਦੇ ਹੋ।
ਬਿਲਕੁਲ।
ਔਰ 200 ਸਾਲ ਪੁਰਾਣੀ ਹੋਵੇ, ਜ਼ਰਜ਼ਰ ਹੋ ਜੇ, ਕੰਡਮ ਹੋ ਜੇ, ਖਸਤਾ ਹਾਲਾਤਾਂ ਹੋਣ, ਇਹ ਸਿੱਧਾ ਸਿੱਧਾ ਇੱਥੋਂ ਰਹਿਣ ਵਾਲੇ ਲੋਕਾਂ ਦਾ ਹੀ ਨਹੀਂ, ਇਸ ਤੋਂ ਬਾਅਦ ਜਿਹੜੇ ਆਲੇ ਦੁਆਲੇ ਵਸ ਰਹੇ ਆ ਉਹਨਾਂ ਦੀ ਜਾਨ ਦੇ ਉੱਪਰ ਵੀ ਖਤਰਾ ਬਣ ਰਿਹਾ।
ਹੂੰ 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 ਉਹਨਾਂ ਵਾਸਤੇ ਵੀ ਬਿਲਕੁਲ, ਉਹਨਾਂ ਵਾਸਤੇ ਵੱਡਾ ਖਤਰਾ। ਇੱਕ ਵਾਰ building ਦੇ ਹਾਲਾਤ ਦਿਖਾ ਦਿਓ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਤਾਂ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਜੇ ਇਸ ਪਾਸੇ ਧਿਆਨ ਦੇਵੇ ਤਾਂ ਫਿਰ ਹੋ ਸਕਦਾ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇਸ building ਨੂੰ ਸਵਾਰਿਆ ਜਾ ਸਕੇ। ਤਾਂ ਪਰ ਫਿਲਹਾਲ ਅਸੀਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਜਿਹੜੇ ਲੋਕ ਇੱਥੇ। ਹਾਂਜੀ ਪਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਆਸ-ਪਾਸ ਦੇ ਲੋਕ ਵੀ ਕਿਤੇ ਨਾ ਕਿਤੇ ਕਹਿੰਦੇ ਕਿ ਨਹੀਂ, ਅਸੀਂ ਸਾਹਮਣੇ ਕਿਉਂ ਆਈਏ, ਕਾਰਨ ਕੀ, ਅਸੀਂ ਨਹੀਂ ਆਉਣਾ ਚਾਹੁੰਦੇ ਸਾਹਮਣੇ?
ਦੇਖੋ, ਇਹੋ ਹੀ ਗੱਲ ਹੁੰਦੀ ਆ ਕਿ ਲੋਕਾਂ ਦੇ ਅੰਦਰ ਕਿੰਨਾ ਵੱਡਾ ਖੌਫ ਪੈਦਾ ਹੁੰਦਾ। ਲੋਕ ਸੋਚਦੇ ਆ ਕਿ ਅਸੀਂ ਦਿਹਾੜੀ ਤਬਕਾ ਕਰਦੇ ਆ, ਆਪਣੀ ਮਿਹਨਤ ਮੁਸ਼ੱਕਤ ਕਰਦੇ ਆ, ਕਿਤੇ ਸਰਕਾਰੇ ਦਰਬਾਰੇ ਜ਼ਿਆਦਾ ਆਵਾਜ਼ ਉੱਠਦੀ ਹੈ ਤੇ ਸਾਨੂੰ ਕੋਈ ਨੁਕਸਾਨ ਨਾ ਪਹੁੰਚਾਵੇ।
ਹੂੰ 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 ਜੀ।
ਪਰ ਤੁਸੀਂ ਇਹ ਦੇਖੋ ਕਿ ਇਸ building ਦਾ ਕੋਈ ਨਾ ਕੋਈ ਤੇ ਮਾਲਕ ਹੋਊਗਾ ਨਾ, ਤੇ ਜੇ ਇੰਨੇ ਹਾਲਾਤਾਂ ਦੇ ਵਿੱਚ, ਜਰਜਰ ਹਾਲਾਤਾਂ ਦੇ ਵਿੱਚ ਇੰਨੀ ਪੁਰਾਣੀ building ਹੋਵੇ, ਜੇ ਇੱਥੇ ਨਵੇਂ ਸਮਾਰਟ ਮੀਟਰ ਲੱਗ ਸਕਦੇ ਆ, ਜੇ ਏਅਰ ਕੰਡੀਸ਼ਨ ਦਾ ਵੀ ਇੱਕ ਲੱਗਾ ਦਿਸ ਰਿਹਾ, ਉਹਦਾ ਇੱਕ ਕੰਪੋਨੈਂਟ ਦਿਸ ਰਿਹਾ, ਡਿਸ਼ਾਂ ਦਿਖ ਰਹੀਆਂ, ਉੱਪਰ ਕੱਪੜੇ ਤੱਕ ਸੁੱਕਣੇ ਪਏ ਆ, ਤੇ ਸਿੱਧਾ ਕਿ ਇਹਦੇ ਵਿੱਚ ਵਸੋਂ ਬਹੁਤ ਸੰਘਣੀ ਆ, ਜ਼ਿਆਦਾ ਲੋਕ ਰਹਿ ਰਹੇ ਆ।
ਹਾਂ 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 ਜੀ ਜੀ,
ਪਰ ਜੇ ਕੰਡਮ ਆ, ਜੇ ਇਹ building ਕੋਲੈਪਸ ਕਰ ਜਾਂਦੀ ਆ, ਡਿੱਗ ਜਾਂਦੀ ਆ, ਤਾਂ ਤੁਸੀਂ ਸਮਝ ਲਓ ਕਿ ਫਿਰ ਇਹ ਪ੍ਰਸ਼ਾਸਨ ਜਾਗੂਗਾ ਤੇ ਉਸ ਮਾਲਕ ਦੇ ਉੱਪਰ ਕਾਰਵਾਈ ਹੋਊਗੀ ਜਿਹਦੀ ਇਹ building ਹੈ। ਅਲਟੀਮੇਟਲੀ ਜਿਸ ਵੀ ਮਾਲਕ ਦੀ ਇਹ building ਹੋਊਗੀ, ਉਹਦੇ ਉੱਤੇ ਹੁਣ ਹੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ, ਜਾਂ ਘੱਟੋ ਘੱਟ ਉਹਨੂੰ ਅਵੇਅਰ ਕਰਕੇ ਇਹਦੇ ਵਾਸਤੇ ਜੋ ਵੀ ਕੁਇਕ ਐਕਸ਼ਨ ਲੈਣਾ ਚਾਹੀਦਾ, ਪ੍ਰੌਮਪਟ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਇਹ building ਇਹਨੂੰ ਸਵਾਰਿਆ ਜਾ ਸਕੇ।
ਕੁਝ ਖਾਸ ਕਰਨਾ ਚਾਹੀਦਾ ਬਿਲਕੁਲ।
ਸਰਕਾਰ ਇਹਨਾਂ ਦੀ ਹੈਲਪ ਕਰੇ, ਮਿਊਨਿਸਪਲ ਕਾਰਪੋਰੇਸ਼ਨ ਇਹਨਾਂ ਦੀ ਹੈਲਪ ਕਰੇ, ਜਿੰਨੀਆਂ ਡਿਵੈਲਪਮੈਂਟਲ ਏਜੰਸੀਜ਼ ਗੁਰੂ ਨਗਰੀ amritsar ਦੀਆਂ ਨੇ ਉਹ ਇਹਨਾਂ ਦੀ ਮਦਦ ਕਰਨ, ਤਾਂ ਜੋ ਆਸੋ ਪਾਸੇ ਦੀ ਕਿਸੇ ਵੀ ਵਸੋਂ ਨੂੰ ਕੋਈ ਖਤਰਾ ਪੈਦਾ ਨਾ ਹੋਵੇ।
ਹੂੰ ਹੂੰ ਹੂੰ
ਇਸ ਤੋਂ ਪਹਿਲਾਂ ਹੀ ਲੋਕਾਂ ਦੀ ਜੂਨ ਨੂੰ ਸੁਧਾਰਨ ਵਾਸਤੇ ਡਿਵੈਲਪਮੈਂਟਲ ਏਜੰਸੀਜ਼ ਨੂੰ ਉਪਰਾਲੇ ਕਰ ਲੈਣੇ ਚਾਹੀਦੇ ਆ।
ਸੋ ਬਿਲਕੁਲ ਬਿਲਕੁਲ। ਸੋ ਧੰਨਵਾਦ, ਧੰਨਵਾਦ। ਇਹ ਸਨ ਸਾਡੇ ਨਾਲ ਇੰਜੀਨੀਅਰ ਪਵਨਦੀਪ ਸ਼ਰਮਾ, ਜਿਨ੍ਹਾਂ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਤੇ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਖਾਸ ਤਸਵੀਰ ਜ਼ਰੂਰ ਨਜ਼ਰ ਆਏਗੀ ਜੇਕਰ ਪ੍ਰਸ਼ਾਸਨ ਦਾ ਧਿਆਨ ਇਸ building ਤੇ ਪਏ, ਕਿਉਂਕਿ ਇਹ ਜ਼ਮੀਨ ਤੋਂ ਕਾਫੀ ਨੀਵੀਂ ਵੱਸਦੀ building ਹੈ ਜਿਹਨੂੰ ਕਿ 1.5 ਸਾਲ ਹੋ ਚੁੱਕਿਆ, 150 ਸਾਲ, ਮਾਫ ਕਰਨਾ, 150 ਸਾਲ ਹੋ ਚੁੱਕਿਆ। ਤਾਂ 150 ਸਾਲ ਪੁਰਾਣੀ building ਵੱਲ ਧਿਆਨ ਕਿਸੇ ਦਾ ਕਿਉਂ ਨਹੀਂ ਪਿਆ, ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, amritsar।